4000 ਕਿਊਸਿਕ ਜਿਹੜਾ ਪਾਣੀ ਸੀ, ਉਹ ਪਹਿਲਾਂ ਅਸੀਂ ਜੋ ਉਹਨਾਂ ਦੀ ਡਿਮਾਂਡ ਸੀ ਕਿ ਪੀਣ ਵਾਲੇ ਪਾਣੀ ਦੀ ਹਿਊਮੈਨਿਟੇਰੀਅਨ ਗਰਾਊਂਡ ਦੇ ਉੱਤੇ 4000 ਕਿਊਸਿਕ ਪਾਣੀ ਜਿਹੜਾ 4 ਅਪ੍ਰੈਲ ਤੋਂ ਜਾ ਰਿਹਾ ਹੈ, ਉਹੀ ਪਾਣੀ ਸਾਡੇ ਅਧਿਕਾਰੀਆਂ ਨੇ ਕਿਹਾ ਕਿ 4000 ਕਿਊਸਿਕ ਅਸੀਂ ਦੇ ਸਕਦੇ ਹਾਂ ਤੇ 8500 ਕਿਊਸਿਕ ਨਹੀਂ ਦੇ ਸਕਦੇ। ਫਿਰ ਜੋ ਸਿਸਟਮ ਬਣਿਆ ਹੋਇਆ ਹੈ ਕਿ 21 ਤਾਰੀਖ ਤੋਂ ਪਾਣੀ ਲੈ ਸਕਦੇ ਆ, ਤਾਂ ਫਿਰ ਹਰਿਆਣਾ ਨੇ ਮੰਗ ਰੱਖੀ ਕਿ ਸਾਨੂੰ 10,300 ਕਿਊਸਿਕ ਪਾਣੀ ਹੈ ਜਿਹੜਾ ਉਹ 21 ਤਾਰੀਖ ਤੋਂ ਦਿੱਤਾ ਜਾਵੇ, ਜਦ ਕਿ ਉਸ ਤੋਂ ਪਹਿਲਾਂ ਆਪਣੇ ਪੱਤਰਾਂ ਦੇ ਰਾਹੀਂ ਬਕਾਇਦਾ ਇਨ ਰਾਈਟਿੰਗ ਉਹਨਾਂ ਨੇ 9525 ਕਿਊਸਿਕ ਦੀ ਜਿਹੜੀ ਮੰਗ ਰੱਖੀ ਸੀ ਤੇ ਹੁਣ 10,300 ਕਿਊਸਿਕ ਦੀ ਰੱਖਤੀ। ਹੁਣ ਜਿਹੜੀ ਭਾਖੜਾ ਮੇਨ ਲਾਈਨ ਹੈ, ਜਿਹਦੇ ਵਿੱਚ ਦੀ ਪਾਣੀ ਜਾਣਾ ਹੈ, ਉਹਦੀ ਜੋ ਕਪੈਸਿਟੀ ਹੈ ਉਹ 11,700 ਕਿਊਸਿਕ ਹੈ। 11,700 ਕਿਊਸਿਕ ਪਾਣੀ ਲੈ ਸਕਦੀ ਹੈ। 3000 ਕਿਊਸਿਕ ਸਾਨੂੰ Punjab ਦੇ ਲਈ ਚਾਹੀਦਾ ਤੇ 10,300 ਕਿਊਸਿਕ ਇਹ ਮੰਗ ਕੇ ਬਹਿ ਗਏ। ਸੋ ਪੋਸੀਬਲ ਹੀ ਨਹੀਂ ਹੋ ਸਕਦੀ। ਭਾਖੜਾ ਮੇਨ ਲਾਈਨ ਦੀ ਮੁਰੰਮਤ ਦਾ ਕੰਮ ਚੱਲ ਰਿਹਾ ਹੈ ਤੇ ਇੰਨਾ ਪਾਣੀ ਉਹ ਲੈ ਨਹੀਂ ਸਕਦੀ ਤੇ Punjab ਦਾ ਸਾਰਾ ਪਿਆਸਾ ਰਹਿ ਗਿਆ। ਸੋ ਇਹ ਗੱਲ ਸਾਡੇ ਅਧਿਕਾਰੀ ਸਾਹਿਬਾਨਾਂ ਨੇ ਜਦੋਂ ਚੇਅਰਮੈਨ ਦੇ ਸਾਹਮਣੇ ਰੱਖੀ ਕਿ ਇੱਕ ਪਾਸੇ ਦਾ 9525 ਕਿਊਸਿਕ ਇਸ ਪੱਤਰ ਦੇ ਰਾਹੀਂ ਮੰਗਿਆ, ਪੱਤਰ ਉਹਨਾਂ ਨੇ ਪੇਸ਼ ਕਰਤਾ ਦਿੱਤਾ ਉਹਨਾਂ ਨੂੰ, ਤੇ ਅੱਜ 10,300 ਕਿਊਸਿਕ ਦੀ ਗੱਲ ਚੱਲ ਰਹੀ ਹੈ ਇਹਨਾਂ ਦੀ। ਸੋ ਚੇਅਰਮੈਨ ਸਾਹਿਬ ਨੇ ਕਿਹਾ ਵੀ ਕੋਈ ਗੱਲ ਨਹੀਂ, ਮੈਂ ਇਸ ਮਸਲੇ ਨੂੰ ਦੇਖ ਲੈਂਦਾ। ਸੋ ਅੱਜ ਵੀ ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਜਦੋਂ ਪਤਾ ਹੈ ਭਾਖੜਾ ਮੇਨ ਲਾਈਨ ਦੀ ਕਪੈਸਿਟੀ ਦਾ ਉਹਨਾਂ ਨੂੰ ਪਤਾ ਹੈ, ਤਾਂ ਅੱਜ ਵੀ ਉਹ ਗੱਲ ਕੀਤੀ ਜਿਹੜੀ ਸੰਭਵ ਹੀ ਨਹੀਂ ਹੈਗੀ। ਸੋ ਇਸ ਤਰੀਕੇ ਦੇ ਨਾਲ ਜਿਹੜੀ ਇਹ ਅੱਜ ਦੀ ਮੀਟਿੰਗ ਸੀ, ਉਹ ਗੱਲਾਂ ਜਿਹੜੀਆਂ ਇਹਦੇ ਵਿੱਚ ਫਾਈਨਲ ਹੋਈਆਂ, ਫਾਈਨਲ ਕੀਤੀਆਂ ਤੇ BBMB ਦੇ ਚੇਅਰਮੈਨ ਨੇ ਵੀ ਅੱਜ ਇਹ ਗੱਲ ਕਹੀ ਹੈ ਕਿ ਚਲੋ ਸ਼ਾਂਤ ਰਹੋ ਸਾਰੇ, ਜੇ ਕੋਈ ਮਸਲੇ ਦੀ ਗੱਲ ਹੈ ਤਾਂ ਮੈਂ ਦੇਖ ਲਾਂਗਾ। ਸੋ ਅੱਜ ਇਹ ਗੱਲ ਉਹਨਾਂ ਵੱਲੋਂ ਆਈ ਹੈ। ਸੋ ਅਸੀਂ ਜੋ ਰੂਲਜ਼, ਜੋ ਰੈਗੂਲੇਸ਼ਨ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਹੈਗੇ ਸੀ, ਅਸੀਂ ਉਹਨਾਂ ਤੇ ਚੱਲਦੇ ਹੋਏ ਪੂਰੀ ਤਰ੍ਹਾਂ ਉਹਨਾਂ ਦੀ ਪਾਲਣਾ ਕੀਤੀ ਹੈ। ਤੇ ਅੱਜ ਮੀਟਿੰਗ ਦੇ ਵਿੱਚ ਅਸੀਂ ਇਹ ਵੀ ਗੱਲ ਕਹੀ ਹੈ ਕਿ ਜੋ 4000 ਕਿਊਸਿਕ 4 ਤਾਰੀਖ ਤੋਂ ਪਾਣੀ ਹਰਿਆਣੇ ਨੂੰ ਦਿੱਤਾ ਜਾ ਰਿਹਾ ਹੈ, ਉਹ Punjab ਦਾ ਹਿੱਸਾ ਹੈ। ਸੋ ਇਹ ਗੱਲ ਕਹੀ ਹੈ ਕਿ ਜਦੋਂ ਵੀ ਸਾਡੀ ਡਿਮਾਂਡ ਹੋਏਗੀ ਤਾਂ ਅਸੀਂ ਮੰਗ ਕਰਾਂਗੇ, ਤਾਂ ਜਿਹੜਾ ਹਰਿਆਣਾ ਹੈ ਉਹ 4000 ਕਿਊਸਿਕ ਦਾ ਪਾਣੀ ਜੋ ਟੋਟਲ ਬਣ ਜਾਏਗਾ, ਉਹ ਪਾਣੀ ਸਾਨੂੰ ਵਾਪਸ ਕਰੇਗਾ। ਸੋ ਇਸ ਗੱਲ ਦੀ ਵੀ ਉੱਥੇ ਚਰਚਾ ਹੋਈ ਹੈ ਤੇ ਉਹ ਪਾਣੀ ਵੀ ਜਿਹੜਾ ਉਹ ਸਾਨੂੰ ਵਾਪਸ ਉਹ ਦੇਣਗੇ। ਸੋ ਇਹ ਅੱਜ ਦੀ ਜਿਹੜੀ ਸਾਰੀ ਮੀਟਿੰਗ ਦਾ ਉੱਥੇ ਚਰਚਾ ਹੋਈ ਤੇ ਜੋ ਕੁਝ ਕਿਸੇ ਨੇ ਕਿਹਾ ਉਹ ਸਾਰਾ ਅੱਜ ਇਹ ਉੱਥੇ ਹੋਇਆ।
ਸਰ, Punjab ਦਾ ਕਿੰਨਾ ਪਾਣੀ ਦੱਸਿਆ ਸੀ?